ਇੱਥੇ ਹੁਣ ਅਲਫਾਜ਼ ਤਾਂ ਇਹਨਾਂ ਗੱਲਾਂ ਲਈ ਹੈ ਹੀ ਨਹੀਂ ਜੀ। ਅੱਜ ਪਰ ਸਾਡਾ ਭਰਾ ਚਲਾ ਗਿਆ, ਉਹਦਾ ਜਿਹੜਾ ਦੁੱਖ ਹੈ, ਪੂਰੀ ਇਕੱਲੀ ਪੰਜਾਬੀ ਇੰਡਸਟਰੀ ਨੂੰ, ਪੂਰੀ ਪੰਜਾਬੀ ਕਾਇਨਾਤ ਨੂੰ ਇਹਦਾ ਦੁੱਖ ਹੈ ਔਰ ਰਹਿੰਦੀ ਦੁਨੀਆ ਤੱਕ ਇਹ ਦੁੱਖ ਰਹਿਣਾ ਸਾਡੇ ਭਰਾ ਦਾ ਕਿ ਇਦਾਂ ਦੀ ਮੌਤ ਨਹੀਂ ਹੋਣੀ ਚਾਹੀਦੀ ਕਦੇ। ਕਿਸੇ ਨਾਲ ਵੀ ਨਹੀਂ ਇੱਦਾਂ ਦਾ ਭਾਣਾ ਵਰਤਣਾ ਚਾਹੀਦਾ। ਵਾਹਿਗੁਰੂ ਸਾਰੀ ਫੈਮਿਲੀ ਨੂੰ ਭਾਣਾ ਮੰਨਣ ਦਾ ਬਲ ਬਖਸ਼ੇ।
ਜਿਹੜੀ ਘੜੀ ਨੂੰ ਅਸੀਂ ਉਡੀਕ, ਮਤਲਬ ਤੁਸੀਂ ਕਹ ਲਓ ਵੀ ਬਿਲਕੁਲ ਉਹ ਕਰ ਰਹੇ ਸੀਗੇ ਵੀ ਯਾਰ ਇਹ ਕਦੇ ਨਾ ਆਵੇ, ਅੱਜ ਅਰਦਾਸ ਕਰਨਾ ਹੈ ਜੀ ਬਾਈ ਰਾਜਵੀਰ ਜਵੰਦਾ ਦੀ ਅਹ, ਰੂਹ ਨੂੰ ਪਰਮਾਤਮਾ ਚਰਨਾਂ 'ਚ ਨਿਵਾਸ ਬਖਸ਼ੇ। Thank you.
ਅੱਜ ਬੜੇ ਅਫਸੋਸ ਦੀ ਗੱਲ ਹੈ, ਸਾਡਾ ਬਹੁਤ ਹੀ ਪਿਆਰਾ ਜਵੰਦ ਰਾਜਵੀਰ ਜਵੰਦਾ ਜੀ, ਜੋ ਕਿ ਸਾਡੇ ਦਰਮਿਆਨ ਨਹੀਂ ਰਹੇ ਔਰ ਇੱਕ ਭਿਆਨਕ ਐਕਸੀਡੈਂਟ ਕਰਕੇ ਉਹਨਾਂ ਦੀ ਸਾਨੂੰ ਸਦਾ ਲਈ ਵਿਛੋੜਾ ਦੇ ਗਏ। ਅੱਜ ਉਹਨਾਂ ਦੇ ਭੋਗ ਤੇ ਅਸੀਂ ਸਾਰੇ ਆਰਟਿਸਟ ਆਏ ਹਾਂ ਔਰ ਬੜੇ ਦੁੱਖ ਦੀ ਗੱਲ ਹੈ, ਬੜੀ ਚੜ੍ਹਦੀ ਉਮਰ 'ਚ ਮੁੰਡਾ ਇਸ ਦੁਨੀਆ ਤੋਂ ਚਲਾ ਗਿਆ। ਮੈਨੂੰ ਬੜਾ ਅਫਸੋਸ ਹੈ ਔਰ ਸਾਡੇ ਮੇਰੇ ਵੱਲੋਂ ਮੇਰੇ ਫਾਦਰ ਸਾਹਿਬ ਗੁਰਦਿਆਲ ਨਿਰਮਾਣ ਧੂਰੀ, ਉਹਨਾਂ ਦਾ ਹੀ ਮੈਨੂੰ ਫੋਨ ਆਇਆ ਸੀ ਔਰ ਬੜਾ ਅਫਸੋਸ ਹੈ ਜੀ ਸਾਰਿਆਂ ਨੂੰ। ਮੈਂ ਤਾਂ ਸੱਚੇ ਪਾਤਸ਼ਾਹ ਅੱਗੇ ਅਰਦਾਸ ਕਰਦਾ ਵੀ ਵਾਹਿਗੁਰੂ ਨੂੰ ਚਰਨਾਂ ਚ ਆਪਦੇ ਅਨੁਸਾਰ ਨਿਵਾਸ ਬਖਸ਼ਣ, ਪਿੱਛੇ ਪਰਿਵਾਰ ਨੂੰ ਭਾਣਾ ਮੰਨਣ ਦਾ ਬਲ ਬਖਸ਼ਣ।